ਮੋਟਰਸਾਈਕਲ ਰੋਕ, ਮੋਟਰਸਾਈਕਲ ਕੱਢ ਵੀ ਕੀ ਕੀ ਤੇਰੇ ਕੋਲੇ?
ਐਂ ਚੋ ਆਹ ਦੇਖਿਆ ਹਾਲਾਤ ਹੋ ਗਏ ਯਾਰ।
ਤੂੰ ਹੈ ਕੌਣ?
ਤੂੰ ਜਿਹੜੇ ਕੁਛ ਹੈਗਾ ਮੈਂ ਕੱਢ, ਮੈਂ ਗੋਲੀ ਮਾਰੂੰ ਤੇਰੇ ਮੈਂ। ਕੱਢ, ਹੋਰ ਕੱਢ, ਪੈਸੇ ਕੱਢ।
ਮੇਰੇ ਕੋਲ ਤਾਂ ਆਹ ਮੋਬਾਈਲ ਹੀ ਸੀਗਾ, ਪੈਸੇ ਦੇ ਵਿੱਚ ਹੀ ਹੈ, ਉਹ ਵਿੱਚ ਹੀ ਹੈ, ਖੜ ਜਾ।
ਛੱਡ ਮੋਟਰਸਾਈਕਲ, ਤੂੰ ਮੋਟਰਸਾਈਕਲ ਛੱਡ।
ਹੈ ਕੌਣ ਤੂੰ? ਮੂੰਹ ਬੰਨੇ
ਪੈਸੇ ਦੇ ਜਿਹੜੇ ਹੈਗੇ ਤੇਰੇ ਕੋਲੇ। ਤੈਨੂੰ ਮੈਂ ਕਿਹਾ ਪੈਸੇ ਕੱਢ ਜਿਹੜੇ ਹੈਗੇ ਤੇਰੇ ਕੋਲੇ।
ਐਂ ਚੋ ਆਹ ਹਾਲਾਤ ਹੈ ਨਾ ਯਾਰ ਖੁਸ਼ੀ, ਆਹ ਹਾਲਾਤ ਦੇਖ ਓਏ, ਆਪਾਂ ਨੂੰ ਲੋੜ ਹੀ ਨਹੀਂ ਜਾਣ ਦੀ ਯਾਰ। ਆਹ ਦੇਖ ਯਾਰ, ਇਹ ਦੇਖੀ ਦੇਖੀ, ਐ ਬੁੜਾ ਯਾਰ, ਬੁੜੇ ਨੂੰ ਲੁੱਟੀ ਜਾਂਦਾ ਸ਼ਰੇਆਮ ਯਾਰ।
ਆਏ ਤਾਂ ਕੋਈ ਆ ਜੇ ਨੇੜੇ
ਆਹ ਦੇਖ ਯਾਰ।
ਫੜ ਰੱਖਿਆ ਲਾ ਕੇ ਬਾਜੂ ਆ ਨੇੜੇ ਤਾਂ ਕੋਈ ਆ ਕੇ।
ਓਏ ਓਏ ਓਏ, ਕੀ ਕਰਨਾ? ਉਹ ਬਾਈ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਦੇਖੀ ਨੂੰ ਵੀਡੀਓ ਬਣਾਈ ਜਾਂਦਾ ਯਾਰ, ਲੁੱਟ ਖੋਹ ਕਰੀ ਜਾਂਦਾ। ਕੀ ਗੱਲ ਆ? ਆ ਬਾਈ, ਭੱਜ ਕੇ ਰਾਜਾ ਫੜ ਇਹਨੂੰ। ਕੌਣ ਹੈ ਤੂੰ? ਫੜ ਇਹਨੂੰ, ਦੀ ਬਾਂਹ ਮਰੋੜ।
15 ਮਿੰਟ ਹੋ ਗਏ ਇਹਨੂੰ।
ਕੌਣ ਹੈ ਤੂੰ?
ਲੈ ਬਾਹਾਂ ਬੰਨੋ ਇਹਨੂੰ, ਪਿੱਛੇ ਕਰੋ, ਪਿੱਛੇ।
ਹੈ ਬੰਨ।
ਇਹ ਵੀਡੀਓ ਨਾ ਬਣਾ ਲਓ।
ਬਣਾ ਕਿਉਂ ਨਾ? ਕੌਣ ਹੈ ਤੂੰ?
ਛੱਡ।
ਪੈਰ ਹੀ ਨਹੀਂ ਖੜਦੇ।
ਇਹਦੀ ਵੀਡੀਓ ਬਣਾ ਲਓ ਬਈ ਇਹਦੀ, ਉਹ ਪੁਲਿਸ ਚ ਦਿਖਾ ਦਾਂਗੇ।
ਲੈ ਆ ਬਣਾ, ਤੂੰ ਵੀਡੀਓ ਬਣਾ ਦੀ, ਬਣਾ ਬਣਾ ਦੀ ਵੀਡੀਓ।
ਬਾਈ ਹੁਣ ਅਸੀਂ ਤਾਂ ਭਰਾਵਾ ਸਾਡਾ ਯਾਰ, ਅਸੀਂ ਬਾਈ ਤੁਸੀਂ ਕਹਿੰਦੇ ਵੀਡੀਓ ਬਣਾਈ ਜਾਂਦੇ ਹੋ, ਮੇਰੀ ਗੱਲ ਸੁਣੋ।
ਹਾਂ ਬਾਈ।
ਹੁਣ ਸਾਡਾ ਤਾਂ ਵੀਰੇ ਕੰਮ ਹੈ ਯਾਰ, ਮੈਂ ਤਾਂ ਮੇਰਾ ਖੇਤ ਆ, ਮੈਂ ਤਾਂ ਪੱਤਰਕਾਰ ਬੰਦਾ ਬਾਈ ਯਾਰ।
ਬਈ ਇਹ ਬੰਦਾ ਵੀ ਛਡਾਉਣ ਦਾ ਹੱਕ ਹੁੰਦਾ।
ਜੇ ਅਗਲੇ ਨੇ ਮੇਰੇ ਫੈਰ ਮਾਰਿਆ ਫਿਰ ਇੱਕ ਚ
ਨਹੀਂ, ਇਹਨੂੰ ਮਾਰ ਦਿੰਦਾ ਹੈ ਜੇ ਅਸੀਂ ਨਾ ਆਉਂਦੇ।
ਕੌਣ ਬਾਈ? ਫਿਰ ਹੁਣ ਸਾਡਾ ਤਾਂ ਕੀ ਕਸੂਰ ਹੈ? ਅਸੀਂ ਤਾਂ ਤੁਸੀਂ ਵੀਡੀਓ ਆਪਦੀ ਬਣਾ ਲਓ ਯਾਰ, ਅਸੀਂ ਇਹਨਾਂ ਨਾਲ ਬਾਈ ਕਿਉਂ ਪੰਗਾ ਲੈਣਾ ਯਾਰ?
ਇਹਨੂੰ ਉੱਥੇ ਬੰਨੋ।
ਤੁਹਾਨੂੰ ਲੁੱਟਿਆ, ਤੁਸੀਂ ਕਰੋ ਯਾਰ ਬਾਈ।
ਚਾਬੀ ਤੇਰੇ ਕੱਲੇ ਨਾ ਆਇਆ ਕਰੋ।
ਉਹ ਆਉਣਾ ਪੈਂਦਾ ਕੰਮ ਧੰਦੇ। ਮੋਟਰ ਛੱਡਣ ਆਇਆ ਸੀ ਮੈਂ।
ਕੀ ਗੱਲ ਹੋ ਗਈ ਬਾਪੂ ਜੀ, ਕੀ ਗੱਲ ਹੋਈ ਇਹ?
ਇੱਥੇ ਫੜਾ ਇੱਥੇ ਬੈਠ।
ਭਾਈ, ਖੇਤ ਨੂੰ ਜਾਂਦਾ ਸੀ ਲਿਆ, ਖੇਤ ਨੂੰ ਜਾਂਦਾ ਸੀ, ਹੱਥ ਦਿੱਤਾ, ਮੈਂ ਹੌਲੀ ਕਰ ਲਵਾਂ, ਮੂਹਰੇ ਡਿੱਗਣਾ ਪਵੇ।
ਅੱਛਾ ਜੀ। ਹੂੰ।
ਐਂ ਕਰਦਾ ਜਾਂਦਾ ਸੀ ਮਿਲਦਾ
ਆ ਪਹਿਲਾਂ ਵੀ ਸੱਟਾਂ ਖਾਈ ਫਿਰਦਾ ਜੀ।
ਹੂੰ।
ਆ ਦੇਖੋ, ਕੀ ਪਤਾ ਨਸ਼ੇ ਦਾ ਡੱਕਿਆ।
ਤੇ ਮੈਨੂੰ ਕਹਿੰਦਾ ਮੈਂ ਤਾਂ ਹਿੱਕ 'ਚ ਪਸਤੌਲ ਮਾਰੂੰਗਾ।
ਬਾਈ ਅਸੀਂ ਨਾ ਵੀਡੀਓ ਅਸੀਂ ਛੁਡਾ ਨਹੀਂ ਸਕਦੇ, ਅਗਲਾ ਕੱਲ ਸਾਨੂੰ ਸਾਡੇ ਫੈਰ ਮਾਰੇ ਇੱਕ ਚ ਯਾਰ। ਬਾਪੂ ਮੈਂ ਤੈਨੂੰ ਵੀ ਗਲਤ ਕਹਿੰਦਾ ਵੀ ਤੈਨੂੰ ਕੀ ਲੋੜ ਸੀਗੀ ਯਾਰ ਨਾਲ ਮੁਕਾਬਲਾ ਕਰਨ ਦੀ, ਜੇ ਅਗਲੇ ਨੇ ਤੇਰੇ ਇੱਕ ਚ ਗੋਲੀ ਮਾਰੀ ਫੇਰ?
ਕਿਵੇਂ ਫਿਰ ਦੇਖੀ ਜਾਂਦੀ ਯਾਰ, ਐਂ ਲੁੱਕ ਕੇ ਕਿੰਨਾ ਕੁ ਚਿਰ ਰਹਾਂਗੇ, ਨਾ ਬੋਲਾਂਗੇ।
ਫਿਰ ਛਡਾਉਣਾ ਤਾਂ ਆਉਂਦਾ ਹੀ ਹੈ। ਪਹਿਲਾਂ ਫੌਜ ਚ ਰਿਹਾ ਏ ਇਹ ਬਾਪੂ ਸਾਡਾ।
ਕੌਣ? ਅੱਛਾ ਅੱਛਾ, ਤਾਂ ਹੀ ਇੰਨੀ ਦਲੇਰੀ ਨਾਲ ਵੀਰੇ ਮੁਕਾਬਲਾ ਕੀਤਾ ਹੈ।
ਹਾਂ, ਨਹੀਂ ਇਹ ਲੈ ਜਾਂਦਾ ਸਾਰਾ ਕੁਝ ਖੋ ਕੇ ਦਾ।
ਅੱਛਾ ਯਾਰ।
ਆ ਮੋਬਾਈਲ ਕੱਢ ਓਏ। ਕਿੱਥੇ ਕੋਲੇ ਆ?
ਆਸੀ ਦੇ ਕੋਲ ਹੀ ਹੈ, ਜੇਬ 'ਚ ਹੀ ਆ।
ਕੱਢ ਕੱਢ।
ਹਾਂ ਹਾਂ, ਵਿੱਚ ਪੈਸੇ ਵੀ ਇਹਦੇ।
ਭਾਜੀ, ਹੋਰ ਤਾਂ ਨਹੀਂ ਕੁਛ ਹੋਇਆ?
ਪੁਲਿਸ ਨੂੰ ਫੋਨ ਲਾਈਏ ਬਈ।
ਕੀ ਇਹਦੀ ਪੈਸੇ
ਹਾਂ, ਲਾ ਲਾ ਪੁਲਿਸ ਨੂੰ ਫੋਨ।
ਬਈ ਪੁਲਿਸ ਨੂੰ ਫੋਨ ਨਾ ਲਾਈ ਵੀਰੇ,
ਉਹ ਕਾਹਨੂੰ ਯਾਰ, ਕਾਹਨੂੰ ਪੁਲਿਸ ਨੂੰ ਫੋਨ ਲਾਉਣਾ ਹਜੇ ਯਾਰ?
ਹੈਂ?
ਲਾਉਣਾ ਪਊਗਾ ਬਈ। ਪੁਲਿਸ ਨੂੰ
ਚੱਲ ਲਾ ਲਾ, ਹਜੇ ਖੜ ਜਾ,
ਤਾਂ ਮੰਗਾਵਾਂਗੇ।
ਫੋਨ ਨਾ ਲਾਈ ਬਈ, ਪੁਲਿਸ ਨੂੰ ਫੋਨ ਨਾ ਲਾਈ ਵੀਰੇ, ਮੇਰੀ ਸੁਣ ਗੱਲ।
ਪੁੱਛਦੇ ਇਹਨੂੰ, ਹਜੇ ਨਾ ਲਾ, ਹਜੇ ਨਾ ਲਾ।
ਤੁਹਾਡੇ ਜਿਹੜਾ ਕੁਛ ਸੀਗਾ ਸਾਰਾ ਮੋੜ ਦੇਣਾ।
ਨਾ ਤੂੰ ਕਹਿੰਦਾ ਮੈਂ ਫਾਇਰ ਮਾਰੂ, ਕੀ ਹੈ ਤੇਰੇ ਕੋਲ ਓਏ?
ਫੈਰ ਵੀ ਕੱਢ ਕਿੱਥੇ ਦੇਖਦਾ।
ਨਹੀਂ, ਕੁਛ ਨਹੀਂ ਬਈ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਬਈ, ਆ
ਕਿੱਥੇ ਆ? ਤੂੰ ਕਹਿੰਦਾ ਪਿਸਤੌਲ ਮਾਰ, ਬਣਾ
ਇਹਦੀ ਵੀਡੀਓ ਬਣਾ ਲਓ ਨਾ, ਵੀਡੀਓ ਬਣਾ ਲਓ, ਸਬੂਤ ਲੈ ਲਓ ਬਾਈ ਪਹਿਲਾਂ।
ਕੁਛ ਨਹੀਂ ਬਈ, ਕੁਛ ਨਹੀਂ।
ਬਣਾ ਵੀਡੀਓ ਬਣਾ ਦੀ।
ਨਹੀਂ ਨਹੀਂ, ਕਿੱਥੇ ਕਿੱਥੇ
ਪਹਿਲਾਂ ਸਬੂਤ ਇਕੱਠੇ ਕਰ ਲਓ ਭਰਾਵੋ,
ਹਾਂ ਹਾਂ, ਇਹਦਾ ਕੀ ਆ, ਮਰ ਜੇ ਜਾ ਕੇ ਇੱਥੇ।
ਪਿਸਤੌਲ ਹੈਗਾ?
ਸਬੂਤ ਲੈ ਲਓ, ਕੱਲ ਨੂੰ ਕਿਸੇ ਦੇ ਹਥਿਆਰ ਹੋਵੇ।
ਪਾਸੇ ਹੋ ਕੇ ਫੇਰ
ਕੁਛ ਨਹੀਂ, ਪਿਸਤੌਲ ਕਿੱਥੇ ਤਾਂ ਬਈ
ਦੇਖ ਲਾ ਮਾਰ ਕੇ
ਓਏ ਛੋਟੇ, ਹੈਲੋ, ਛੋਟੇ ਪਿੱਛੇ ਹੋ ਜਾ ਯਾਰ ਬੱਚੇ, ਕੀ ਵੀ
ਡਰਾਇਆ ਡਰਾਇਆ ਸੀ ਮੈਂ,
ਧਮਕੀਆਂ ਤਾਂ ਤੂੰ ਐ ਦਿੰਦਾ ਸੀ,
ਅਗਲੇ ਕੋਲ ਕੋਈ ਹੋਵੇ ਹਥਿਆਰ ਹਥੂਰ ਹੋਵੇ ਫੇਰ।
ਤੇ ਡਰਾਉਂਦਾ ਸੀਗਾ ਬਈ ਯਾਰ ਮੈਂ, ਠੀਕ ਹੈ ਬਸ ਬਈ।
ਡਰਾਉਂਦਾ ਸੀ। ਕਿੱਥੋਂ ਆਇਆ ਤੂੰ?
ਤਾਂ ਕੱਢ ਪਿਸਤੌਲ ਕਿੱਥੇ ਤੇਰਾ?
ਮੈਂ ਨਹੀਂ, ਹੈ ਨਹੀਂ ਪਿਸਤੌਲ ਬਾਪੂ, ਗਲਤੀ ਹੋ ਗਈ,
ਤੂੰ ਆਇਆ ਕਿੱਥੋਂ?
ਤੂੰ ਹੁਣ ਤਾਂ ਮਾਰਦਾ ਸੀ
ਗਲਤੀ ਹੋ ਗਈ ਬਾਪੂ ਜੀ,
ਇਹਦਾ ਫੌਜੀ ਬੰਦਾ ਸੀ ਬਈ, ਤਾਂ ਬਚ ਗਿਆ।
ਨਾਲ, ਹੁਣ ਤਾਂ ਮਾਰਦਾ ਸੀ ਜਿਸ ਹੁਣ ਕਹਿੰਦਾ
ਗਲਤੀ ਹੋ ਗਈ,
ਆਮ ਬੰਦੇ ਨੂੰ ਕਿੱਥੇ ਛੱਡਦੇ
ਹੈ ਨਹੀਂ।
ਗਲਤੀ ਹੋ ਗਈ ਬਾਪੂ ਜੀ, ਗਲਤੀ ਹੋ ਗਈ, ਗਲਤੀ ਹੋ ਗਈ ਬਾਪੂ ਜੀ।
ਸੀ ਇਹ?
ਗਲਤੀ ਹੋ ਗਈ।
ਹਾਂਜੀ
ਜੇ ਮੈਂ ਤਾਂ ਲੈ ਗਿਆ ਹੁੰਦਾ ਖੋ ਕੇ ਫਿਰ ਤਾਂ ਨਹੀਂ ਗਲਤੀ ਹੁੰਦੀ ਸੀ।
ਪਹਿਲਾਂ ਹੋਰ ਕਿਹਨੂੰ ਲੁੱਟ ਕੇ?
ਮੈਂ ਕਿਸੇ ਨੂੰ ਨਹੀਂ ਲੁੱਟਿਆ, ਪਹਿਲੀ ਲੁੱਟ ਕੀਤੀ ਆ, ਪਹਿਲੀ ਵਾਰ ਲੁੱਟਣ ਲੱਗਾ ਹੈਗਾ।
ਨਾ ਜੇ ਮੈਂ ਤਾਂ ਖੋ ਕੇ ਲੈ ਗਿਆ ਹੁੰਦਾ ਫਿਰ ਤਾਂ ਨਹੀਂ ਗਲਤੀ ਸੀ।
ਨਹੀਂ ਨਸ਼ਾ ਕਰਦਾ ਕੋਈ?
ਬਈ ਨਸ਼ਾ ਕਰਦਾ ਹੈਗਾ ਮੈਂ, ਗੋਲੀਆਂ ਖਾਨਾ ਕੱਲੀਆਂ, ਹੋਰ ਕੋਈ ਨਸ਼ਾ ਨਹੀਂ ਕਰਦਾ।
ਕੀ ਗੱਲ ਹੋਈ ਬਾਈ?
ਆ ਬਾਪੂ ਨੂੰ ਲੁੱਟਦਾ ਸੀਗਾ ਬਾਈ।
ਹੋਰ ਬਾਪੂ ਠੀਕ ਹੈ? ਸਤਿ ਸ਼੍ਰੀ ਅਕਾਲ ਜੀ।
ਹਾਂ ਠੀਕ ਹੈ, ਸਤਿ ਸ੍ਰੀ ਅਕਾਲ ਵੀਰ।
ਠੀਕ ਆ ਬਾਪੂ?
ਠੀਕ ਹੈ ਜੀ, ਠੀਕ ਹੈ।
ਇਹ ਸਾਡੇ ਪਿੰਡ ਦੇ ਬਾਪੂ ਤਾਂ।
ਹੋਰ ਇਹਦਾ ਹੱਥੋਂ ਪਾਈ ਕਰੀ ਜਾਂਦਾ ਸੀ ਬਈ।
ਕੀ ਗੱਲ ਆ ਓਏ? ਕੀ ਗੱਲ ਹੈ? ਬਣਾ ਵੀਡੀਓ ਬਣਾ ਦੀ।
ਲਾ ਬਈ ਇਹਦੇ, ਲਾ ਲਾ ਲਾ
ਲਾ ਲਾ ਦੇ ਮਾਰ ਕੇ।
ਕੀ ਗੱਲ ਹੈ?
ਲਾ ਇਹਦੇ ਮੁੱਕੀਆਂ ਲਾ।
ਕੋਈ ਗੱਲ ਹੈ ਬਾਪੂ? ਕੀ ਗੱਲ ਹੋਈ ਹੈ ਦੱਸੀ।
ਇਹਨੂੰ ਹੱਥ ਦੇ ਤਾਂ ਐਂ ਜਾਂਦਾ ਸੀ,
ਬੈਠ ਬੈਠ।
ਫੜ
ਡਿੱਗਦਾ ਪੈਂਦਾ ਜਾਂ ਮੈਂ ਕਿਹਾ ਐਂ ਡਿੱਗਦਾ ਪੈਂਦਾ ਜਾਂਦਾ ਸੀ।
ਹੈ। ਹਾਂ, ਕੀ ਖਾਧਾ ਓਏ
ਮੈਂ ਮੋਟਰਸਾਈਕਲ ਹੌਲੀ ਕਰ ਲਿਆ, ਮੈਂ ਖੜਾ ਲਿਆ, ਮੈਂ ਮੂਹਰੇ
ਬਈ ਗੋਲੀਆਂ ਖਾਨਾ
ਬਾਪੂ? ਬੈਠ ਬੈਠ ਇੱਧਰ ਆ।
ਨੂੰ ਡਿੱਗ ਪਏ, ਮੂਹਰੇ ਨੂੰ ਡਿੱਗ ਪਏ ਮੈਂ ਮੋਟਰਸਾਈਕਲ ਤੇ।
ਹਾਂ, ਦੱਸ ਦੱਸ ਓਏ,
ਤੇ
ਬਈ, ਕੱਲੇ ਕੈਪਸੂਲ ਖਾਣਾ ਸਿਗਨੇਚਰ, ਬਸ, ਹੋਰ ਕੁਛ ਨਹੀਂ।
ਕਿਹੜੇ ਗੱਲ ਕਰਦੇ ਆ? ਅੱਛਾ, ਬਾਪੂ ਦੀ ਪਹਿਲੀ ਸੁਣਾ।
ਲਾਓ, ਚੱਲ ਚੱਲ ਇੱਧਰ ਲਾ
ਬਾਪੂ ਆ ਇੱਧਰ, ਥੱਲੇ ਬੈਠਾ ਬਾਪੂ, ਇੱਧਰ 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 ਆ।
ਬਾਪੂ ਗਲਤੀ ਹੋ ਗਈ ਬਸ,
ਹੋ ਗਈ ਗਲਤੀ।
ਦੱਸ ਓਏ,
ਅੱਗੇ ਤੋਂ ਨਹੀਂ ਕਰਦਾ। ਪਹਿਲੀ ਵਾਰੀ ਗਲਤੀ ਕਰਨ ਲੱਗੇ ਸੀ ਬਈ, ਅੱਗੇ ਤੋਂ ਨਹੀਂ ਕਰਦਾ।
ਹੂੰ
ਝੂਠ ਨਾ ਬੋਲ ਓਏ।
ਬਈ, ਆਪਾਂ ਨੂੰ ਕੀ ਸਬੂਤ ਆ?
ਜਮਾਂ ਪਹਿਲੀ ਵਾਰੀ ਗਲਤੀ ਕਰ, ਮੈਂ ਨਾ ਜਾ ਸਕਦਾ।
ਤੇਰਾ ਨਾਂ ਕੀ ਹੈ? ਅੱਛਾ, ਮੂੰਹ ਤੇ ਖੋਲੇ,
ਮੂੰਹ ਖੋਲੂਗਾ ਇਹਦਾ।
ਹਾਂ ਬਈ ਯਾਰ,
ਮੂੰਹ ਖੜ ਜਾ, ਮੂੰਹ ਖੋਲਾਂਗੇ ਯਾਰ,
ਨਹੀਂ ਬਣਾਉਂਦੇ, ਨਹੀਂ
ਵੀਡੀਓ ਬੰਦ ਕਰ।
ਮੂੰਹ ਖੋਲਾਂਗੇ, ਮੂੰਹ ਖੋਲੇ ਯਾਰ।
ਬਣਾਉਂਦੇ, ਮੂੰਹ ਖੋਲਾਂਗੇ। ਸਿਆਣ ਬਾਈ,
ਭੈਣ ਦਾ ਖਸਮਾ, ਤੂੰ ਤਾਂ ਉਹਨਾਂ ਦਾ ਮੁੰਡਾ ਓਏ, ਕਰਤਾਰੇ ਦਾ ਮੁੰਡਾ ਤਾਂ ਯਾਰ, ਨਾਲ ਦੇ ਪਿੰਡ ਦਾ।
ਦੇਖ ਲੈ ਬਾਈ,
ਹਾਂ ਓਏ, ਹਾਂ ਓਏ, ਤੂੰ ਤਾਂ ਕਰਤਾਰੇ ਦਾ ਮੁੰਡਾ ਕੰਜਰ ਦਿਆ ਬਾਈ।
ਕੰਜਰ ਦਾ,
ਬੈਂਕ 'ਚ ਲੱਗਿਆ ਸੀ ਬਾਈ, ਇਹ ਐਡਾ ਸਿਆਣਾ ਸੀ ਯਾਰ ਬਾਈ ਯਾਰ, ਕਰਤਾਰੇ ਦਾ ਮੁੰਡਾ ਨਹੀਂ ਓਏ।
ਕਰਤੂਤਾਂ ਦੇਖ ਲਾ
ਹਾਂ ਬਈ।
ਆਹ ਕੀ ਹੋ ਗਿਆ ਤੈਨੂੰ ਓਏ?
ਬਈ ਮੈਂ ਕੈਪਸੂਲ ਖਾਣ ਲੱਗਾ।
ਇਹਦੇ ਪਿਓ ਨੂੰ ਸੱਦ ਗਈ।
ਆ ਬਾਈ ਪਿਛਲੇ ਹਫਤੇ ਯਾਰ, ਆ ਪਿਛਲੇ ਹਫਤੇ ਇਹਦਾ ਮੋਟਰਸਾਈਕਲ ਫੜਿਆ ਗਿਆ, ਮੈਂ ਹੀ ਸੁਣਾਇਆ।
ਨਹੀਂ ਨਹੀਂ, ਇੱਕ ਵਾਰੀ ਇੱਕ
ਕੰਜਰ ਦਾ ਫੇਰ ਨਹੀਂ ਬੰਦਾ ਬਣਦਾ ਤੂੰ।
ਕੀ ਲਾਇਆ ਨਸ਼ਾ ਕਰਨ ਤੈਨੂੰ ਇਹ?
ਬਈ ਮੈਂ ਆਪ ਹੀ ਲੱਗਿਆ, ਨਹੀਂ ਮੈਂ ਆਪ ਹੀ ਲੱਗਿਆ, ਕਿਸੇ ਦਾ
ਨਾ ਲੈ ਬੰਦੇ ਨਾ ਲੈ ਕੈਮਰੇ 'ਚ। ਨਾ ਨਾ ਨਾ, ਝੂਠ ਨਾ ਬੋਲ।
ਨਹੀਂ ਪੁਲਿਸ ਬੁਲਾਵਾਂਗੇ।
ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਬਈ, ਮੈਂ ਆਪ ਹੀ ਲੱਗਾਂਗਾ।
ਪੁਲਿਸ ਮੰਗਾਓ ਯਾਰ, ਫੜਾਓ ਇਹਨੂੰ।
ਬੁਲਾਓ ਯਾਰ, ਮੈਂ
ਨਹੀਂ,
ਇਹ ਘਰੇ ਹੀ ਫੋਨ ਲਾ ਦੋ ਜੀ।
ਲਾਉਣਾ ਫੋਨ, ਫੋਨ ਲਾ ਯਾਰ,
ਹੁਣ ਲਾ।
ਪੁਲਿਸ ਨਾ ਮੰਗਵਾ ਬਾਪੂ ਜੀ,
ਫੋਨ ਲਾ ਯਾਰ, ਕਿਹਦੇ ਫੋਨ ਲਾ ਯਾਰ।
ਪੁਲਿਸ ਨੂੰ ਫੋਨ ਲਾਉਣਾ।
ਪਹਿਲੀ ਗਲਤੀ ਕੀਤੀ ਫੌਜਾ, ਪਹਿਲੀ ਤਾਂ ਗਲਤੀ ਆ।
ਫੋਨ ਹੈ ਤੇਰਾ?
ਕੋਈ ਨਹੀਂ, ਕੋਈ ਨੀ, ਪੁਲਿਸ ਦਾ
ਹਾਂ ਫੋਨ
ਤੂੰ
ਮੰਗਾਵਾਂਗੇ।
ਫੋਨ ਲਾ, ਫੋਨ ਲਾ, ਹਟ ਜਾ, ਫੋਨ ਲਾਓ ਬੰਦੇ ਨੂੰ, ਫੋਨ ਬੰਦੇ ਨੂੰ ਲਾ, ਜਿਹੜਾ ਬੰਦੇ ਨੇ ਤੈਨੂੰ ਇਸ ਕੰਮ ਤੇ ਲਾਇਆ ਉਹ ਬੁਲਾ ਇੱਥੇ।
ਫੋਨ ਫੜੋ ਉਹਦਾ।
ਕਿਸੇ ਨੇ ਨਹੀਂ ਲਾਇਆ ਬਈ ਯਾਰ,
ਨਹੀਂ ਪੁਲਿਸ ਬੁਲਾਵਾਂਗੇ।
ਨਹੀਂ ਯਾਰ, ਪੁਲਿਸ ਨੂੰ ਫੋਨ ਲਾਵਾਂਗੇ ਅਸੀਂ।
ਬਈ ਯਾਰ ਕਿਉਂ ਬਈ, ਪਹਿਲੀ ਗਲਤੀ ਯਾਰ ਬਈ ਯਾਰ, ਬਈ ਹੈਲੋ ਵੀਰੇ,
ਖੜ ਜਾ ਯਾਰ, ਮੈਂ ਲਾਉਂਦਾ ਪੁਲਿਸ ਨੂੰ ਫੋਨ, ਖੜ ਜਾ, ਆ ਫੜਾ ਫੋਨ।
ਐਵੇਂ ਤਾਂ ਨੂੰ ਅੰਦਰ ਵਾੜੋ ਜੀ, ਮੈਂ ਤਾਂ ਕਹਿਣਾ,
ਕਿਉਂ ਯਾਰ ਬਈ ਯਾਰ ਐਂ ਕਰਦਾ
ਦੱਸ, ਬਣਾ ਉਹ ਕਰ।
ਨਹੀਂ ਤੇ ਡਾਂਗ ਫੇਰਾਂਗੇ।
ਹਾਂ ਹਾਂ, ਦੱਸ।
ਬਈ ਯਾਰ, ਪਹਿਲੀ ਗਲਤੀ ਆ ਯਾਰ, ਐਂ ਕਿਉਂ ਕਰਦਾ ਯਾਰ?
ਤੂੰ ਸਿੱਧਾ ਹੋ ਕੇ ਦੱਸ। ਆ ਨੰਬਰ ਲਾ, ਚੱਕ ਚੱਕ ਲਾ ਨੰਬਰ।
ਚੱਲ ਬਾਪੂ, ਮਾਰੀ ਤਾਂ ਨਾ। ਇਹਦਾ ਪਹਿਲੀ ਮਰੇ ਪਿਆ ਗਲ ਪੈ ਜੂ ਇਹ।
ਮਾਰਨ ਦੇ ਕੁਛ ਨਹੀਂ ਹੁੰਦਾ। ਮਰ ਜੂ ਪਰ ਰੋਡ ਨਾ ਤੰਗ
ਨਾ ਨਾ, ਮਾਰੋ ਨਾ ਬਾਪੂ, ਰਹਿਣ ਦੇ ਯਾਰ।
ਔਰ ਗਲ
ਕਰੂ ਕਿਸੇ ਨੂੰ।
ਨਾ ਮਾਰ, ਕੋਈ ਨਹੀਂ।
ਪੈ ਸੱਪ ਮਰੇ, ਇਹਨਾਂ ਦੇ ਕੀ ਕਰੇਗਾ ਮਾਰ ਕੇ? ਤਾਂ ਹੀ ਤਾਂ ਪੁਲਿਸ ਨਹੀਂ ਕੁਛ ਕਹਿੰਦੀ ਇਹਨਾਂ
ਹੈਲੋ
ਹਾਂ ਹੋਰ ਯਾਰ,
ਨੂੰ।
ਡੈਡੀ, ਗੱਲ ਕਰਿਓ ਆਹ।
ਕਰਾ ਗੱਲ।
ਆ ਗੱਲ ਕਰ।
ਹਾਂਜੀ ਬਾਈ, ਬਾਈ ਬੂਟਾ ਬੋਲਦਾ, ਬੂਟਾ। ਹਾਂਜੀ ਹਾਂਜੀ ਭਰਾਵਾ, ਤੁਹਾਡਾ ਬੰਦਾ ਇੱਥੇ ਪਿਆ ਹੈ, ਬਾਪੂ ਨੂੰ ਲੁੱਟਦਾ ਸੀਗਾ ਵਿਚਾਰਾ, ਸਿਆਣਾ ਬਿਆਣਾ ਬੰਦਾ ਯਾਰ, ਚਿੱਟੀ ਦਾੜੀ ਹੈ, ਆਪਣੇ ਪਿੰਡ ਵਾਲਾ ਹੀ ਆ ਉਹ। ਸਾਨੂੰ ਤਾਂ ਆਇਆ ਸੀ ਵੀ ਪਤਾ ਨਹੀਂ ਕੋਈ ਹੋਰ ਹੋਊਗਾ, ਮੂੰਹ ਤੇ ਕੱਪੜਾ ਕੁਪੜਾ ਬੰਨਿਆ ਸੀ ਤੇ ਯਾਰ। ਔਰ ਬਾਪੂ ਹੈ ਵਿਚਾਰਾ ਯਾਰ। ਬਾਪੂ ਕਰੀ ਗੱਲ ਮਾੜੀ ਜੀ, ਉਹ ਪੁੱਛਦਾ ਸੀ, ਕਹਿੰਦਾ ਤੁਹਾਡਾ ਨਾਂ ਦੱਸ ਦੋ ਉਹਦੇ ਬਾਰੇ। ਰੇਸ਼ਮ ਹੈ ਕਿ
ਰੇਸ਼ਮ ਆ ਮੈਂ ਤਾਂ ਆਹੀ ਪਿੰਡ ਵਾਲਾ ਤੇਰੇ। ਖਬਰ ਕੱਢ
ਮਰਦਿਆਂ ਨੂੰ
ਸ਼ਰਮ ਮੰਨ ਲਾ ਮਾੜੀ
ਤੀ,
ਲੁੱਟਣ ਬਹਿ ਜਾਂਦੇ ਆ ਕੰਜਰ ਦੇ।
ਮਾੜੀ ਸ਼ਰਮ ਓਏ।
ਖਬਰ ਕੱਢ ਤੀ।
ਹਾਂ,
ਦੱਸ ਯਾਰ, ਕੀ ਬੰਦਾ ਕਰੂਗਾ ਯਾਰ,
ਇਹਨੂੰ ਕੀ ਕਰਕੇ ਹੁਣ ਅਸੀਂ ਤਾਂ ਤੈਨੂੰ ਇੱਥੇ ਬੁਲਾਉਣ ਨੂੰ ਕਹਿੰਦੇ ਸੀ, ਅਸੀਂ ਤਾਂ ਛੁਡਾ ਕੇ ਲੈ ਜਾਏਗਾ, ਤੈਨੂੰ ਵੀ ਪਤਾ ਲੱਗੂ ਘਰੇ ਵੀ ਇਹ ਝੂਠ ਬੋਲਦਾ ਹੋਊ।
ਉਹਦਾ ਕੀ ਕਸੂਰ ਆ ਯਾਰ?
ਹੈਂ,
ਉਹ ਮਾਂ ਪਿਓ ਦਾ ਕੀ ਕਸੂਰ ਆ ਬਾਈ?
ਕਸੂਰ ਤਾਂ ਹੈਗਾ ਆ ਯਾਰ, ਸਮਝਾ ਕੇ ਰੱਖੇ ਪਹਿਲਾਂ ਲਵਾਕਦੇ ਤਾਂ ਘਰੋਂ ਹੀ ਆ ਨਸ਼ੇ।
ਉਹ ਬਥੇਰਾ ਸਮਝਾਏ,
ਉਹਦਾ ਬੇਦਖਲ ਕੀਤਾ ਬਾਪੂ ਕਹਿੰਦਾ ਮੈਂ ਲੈ ਜੀ।
ਹੈਂ, ਬੇਦਖਲ ਕੀਤਾ ਹੈ।
ਉਹਦਾ ਕਹਿੰਦਾ ਉਹ ਕਰਿਆ ਹੋਇਆ।
ਹਾਂ ਬਾਪੂ ਯਾਰ, ਬੇਦਖਲ ਦਾ ਕੀਤਾ, ਹੁਣ ਜੇ ਬੁੜੇ ਨੂੰ ਕੁਛ ਹੋ ਜਾਂਦਾ, ਬਜ਼ੁਰਗ ਨੂੰ ਫੇਰ ਠੀਕ ਹੈ।
ਹੋਰ
ਉਹਦਾ ਠੀਕ ਹੈ ਵੀ ਅਸੀਂ ਆ ਗਏ ਮੌਕੇ ਤੇ। ਆਲਾ ਕਿਸ ਤਰ੍ਹਾਂ ਨਾਲ ਗੱਲ ਕਰੋ, ਤੁਹਾਡੇ ਗੁਆਂਢੀ ਹੈ ਜਮਾ। ਹਾਂ ਹਾਂ ਹਾਂ, ਗੁਰਦਿਆਲ ਦਾ ਮੁੰਡਾ, ਵਾਲਾ ਗੱਲ ਕਰ, ਕਿਸ ਤਰ੍ਹਾਂ ਕਰ ਗੱਲ ਯਾਰ।
ਹਾਂਜੀ,
ਕਿੱਦਾਂ ਬੰਦਾ ਬਣ ਜਾ ਓਏ।
ਇਹਦਾ ਸਾਨੂੰ ਅਸੀਂ
ਇੱਕ
ਆ ਦੇਖੀ,
ਰਮਾਲ ਲਾਏ ਫੇਰ ਸਿਆਣਾ ਜੀ ਵੀ ਸੋਡਾ ਮੁੰਡਾ ਹੈ।
ਵਾਰੀ ਸੁਣਾ ਦੇ, ਇੱਕ ਵਾਰੀ ਸੁਣਾ ਦੇ,
ਇਹਦਾ ਮੂੰਹ ਬੰਨੇ ਚ ਕੀ ਪਤਾ ਲੱਗਦਾ? ਉਹਦਾ ਬੰਦਾ
ਇੱਕ ਵਾਰੀ ਸੁਣਾ ਦੇ।
ਪਹਿਲੀ ਗੱਲ ਮੂੰਹ ਬੰਨਣਾ ਚਾਹੀਦਾ ਬੰਦੇ ਨੂੰ ਯਾਰ, ਹੈਗਾ ਮੂੰਹ ਕਾ ਬੰਦਾ।
ਤਕੜਾ ਸੀ। ਹਾਂ, ਉਹ ਬੰਦਾ ਤਕੜਾ ਸੀ, ਹੋਰ ਹੁੰਦਾ ਮਾਰ ਦਿੰਦਾ। ਚਲੋ ਠੀਕ ਆ ਜੀ।
ਇੰਨੇ ਤੁਸੀਂ ਵੀ ਆ ਕੇ ਤਾਂ ਵੀ ਫਾਇਦਾ ਰਹਿ ਗਿਆ।
ਹਾਂ
ਉਹਦਾ ਫੌਜ 'ਚ ਰਿਹਾ ਬੰਦਾ ਤਾਂ ਬਚ ਕੇ ਬਚਾ ਹੋ ਗਿਆ
ਬੇਦਾ ਹੁੰਦਾ ਕਿਹੜਾ ਖੋਕਾ ਲੈ ਗਿਆ ਹੁੰਦਾ ਸੀਗਾ
ਹਾਂ,
ਯਾਰ।
ਮੈਨੂੰ।
ਨਹੀਂ ਕਿੱਥੋਂ ਇਹ
ਕਿੰਨਾ ਚਿਰ ਹੋ ਗਿਆ ਉਹ ਦੱਸ?
ਬਈ ਮੈਨੂੰ 3 ਮਹੀਨੇ ਹੋ ਗਏ, 3 ਮਹੀਨੇ ਹੋ ਗਏ ਬਈ।
ਅਸੀਂ ਤੈਨੂੰ ਡੱਕਾ ਨਹੀਂ ਕਹਿੰਦੇ। ਕਿੰਨਾ ਚਿਰ ਹੋ ਗਿਆ ਨਸ਼ਾ ਕਰਦੇ ਨੂੰ? ਠੀਕ ਹੈ, ਰੁਕ ਲੈਂਦਾ
ਨਹੀਂ, ਠੀਕ ਹੈ, ਨਿਕਲੇ ਸਿਗਨੇਚਰ ਕਰਨਾ, ਸਿਗਨੇਚਰ ਬਸ।
ਹੈ। ਦੱਸ ਯਾਰ, ਤਾਂ ਕੰਜਰ ਦਿਆ, ਅਸੀਂ ਤੈਨੂੰ ਐ ਨਹੀਂ ਕਹਿੰਦੇ, ਸਮਝਾਉਂਦੇ ਐ।
ਕੰਜਰ ਦਾ ਐਡਾ ਸੋਹਣਾ ਹੈਗਾ।
ਆ ਬਾਪੂ ਤੇਰੇ ਤੈਨੂੰ ਫੌਜੀ ਬੰਦਾ ਹੈ, ਤੈਨੂੰ ਪਤਾ ਹੀ ਹੈ, ਫੌਜੀ ਆਪਦੀ ਆਈ ਤੇ ਆ ਜੇ ਨਾ, ਫੌਜੀ ਐ ਤੂੰ ਮੇਰੀ ਗੱਲ ਸੁਣ, ਕੋਈ ਨਹੀਂ,
ਬਸ ਬਾਪੂ, ਗਲਤੀ ਹੋ ਗਈ, ਗਲਤੀ ਹੋ ਗਈ
ਗਲਤੀ ਹੁੰਦੀ ਤਾਂ ਅੱਜ ਮੇਰੇ ਕੋਲ ਇੱਕ ਉਹ ਹੁੰਦਾ ਡਾਂਗ ਹੁੰਦੀ ਆ, ਨਾਲ ਡੰਡਾ ਜਿਹਾ ਬੰਨਿਆ ਕੁੱਤੇ ਤੋਂ।
ਫੌਜੀ ਆਪਦੀ ਆਈ ਤੇ ਆ ਜੇ ਨਾ ਤਾਂ ਫੌਜੀ ਬੈਰੀਆਂ ਦੇ ਨਾ, ਬੈਰੀਆਂ ਦੇ ਗੇੜੇ ਖਵਾਉਂਦਾ 5 ਮਿੰਟਾਂ 'ਚ।
ਬਾਪੂ, ਗਲਤੀ ਹੋ ਗਈ।
ਉਹ ਅੱਜ ਕੁਦਰਤੀ ਜਵਾਕਾਂ ਲਾ ਤੇ ਡੰਡਾ ਜਿਹਾ ਬੰਨਿਆ ਹੁੰਦਾ ਮੇਰੇ ਤਾਂ ਮੋਟਰਸਾਈਕਲ ਆ ਕੁੱਤਿਆਂ ਕੁੱਤੇ ਨੂੰ।
ਹਾਂ, ਤੇ ਉਹਦਾ ਸਾਡੇ ਕਹਿਣ ਤੇ ਛੱਡਤਾ, ਤੇ ਤੈਨੂੰ ਅਸੀਂ ਸਮਝਾਉਂਦੇ ਆ ਬੰਦਿਆਂ ਵਾਂਗੂ, ਇਹ ਨਸ਼ੇ ਨੂੰ ਓਏ ਛੱਡ ਦੇ ਓਏ, ਛੱਡ, ਚੰਗਾ ਰਹਿ ਜਾਏਗਾ।
ਛੱਡ ਦੂੰ, ਛੱਡ ਦੂੰ, ਛੱਡ।
ਹੈਂ, ਕਿੰਨਾ ਚਿਰ ਹੋ ਗਿਆ ਗੋਲੀਆਂ ਖਾਂਦੇ ਨੂੰ ਤੈਨੂੰ?
ਮੈਨੂੰ ਬਈ 3 ਮਹੀਨੇ ਹੋ ਗਏ।
ਅੱਛਾ, ਹੈਂ, ਇਹ ਰੋਜ਼ ਖਾਂਦਾ ਹੈ,
ਅੱਜ ਅਸਰ ਹੁਣ ਤੱਕ ਹੈ, ਅਸਰ ਹੁਣ ਤੱਕ ਹੈ 3 ਮਹੀਨੇ ਦਾ।
ਰੋਜ਼ ਖਾਂਦਾ,
ਰੋਜ਼ ਖਾਂਦਾ ਉਹ ਯਾਰ ਬਾਪੂ ਯਾਰ।
ਅੱਛਾ ਰੋਜ਼
ਰੋਜ਼ ਖਾਂਦਾ।
ਚੋਰੀਆਂ ਕਿੰਨੀਆਂ ਕਰਦਾ ਨੇ ਦਿਨ ਚ ਯਾਰ?
ਚੋਰੀਆਂ ਨਹੀਂ ਕਰਦਾ ਬਈ।
ਚੋਰੀ ਆ
ਆ
ਪਹਿਲੀ ਵਾਰੀ, ਪਹਿਲੀ ਵਾਰੀ
ਯਾਰ।
ਸਾਹਮਣੇ ਦਾ ਚੋਰੀ ਕਰ, ਹੋਰ
ਆ
ਬਈ,
ਕੀ ਹੈ ਇਹਦਾ
ਆ
ਪਹਿਲੀ ਵਾਰੀ ਬਈ ਕਰਨ
ਤਾਂ ਫਿਰ
ਫੜਾ ਫੜਾ ਯਾਰ, ਫੜਾ ਯਾਰ,
ਲੱਗਿਆ
ਲੈ ਮਾਰ ਯਾਰ ਇਹਦੇ ਅਸਲ ਤਾਂ
ਦੱਸ ਦੱਸ,
ਦੱਸ
ਜਮਾਂ ਬਈ, ਭਾਵੇਂ ਦੀ ਮੈਨੂੰ ਜਾਨੋਂ ਮਾਰ ਦੇ, ਮੈਂ ਸੱਚ ਦੱਸੂਗਾ, ਠੀਕ ਆ।
ਖੜਾ ਖੜਾ ਹੋ, ਖੜਾ ਹੋ। ਤੇ ਫਿਰ ਉਹ ਕੀ ਸੀ, ਕੀ ਸੀਗਾ ਉਹ?
ਪਹਿਲੀ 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 ਵਾਰੀ ਬਾਪੂ ਨੂੰ ਲੁੱਟਣ ਪਿਆ ਸੀ, ਪਹਿਲੀ ਵਾਰੀ
ਇਧਰ ਝਾਕ।
ਕਿਉਂ ਪਿਆ ਸੀ?
ਜਮਾਂ। ਹਾਂ, ਬਸ ਮੇਰੇ ਕੋਲ ਪੈਸੇ ਹੈ ਨਹੀਂ ਸੀਗੇ ਬਸ। ਅੱਜ ਫੋਨ ਵੇਚ ਦਿੰਦੇ ਮੈਂ ਉਹਨੂੰ ਕੈਪਸੂਲ
ਤੇ ਫੋਨ ਦਾ ਕੀ ਕਰਨਾ ਸੀਗਾ? ਕਿਹਨੂੰ ਵੇਚਦਾ?
ਹੈ?
ਕੋਈ ਮੰਡੀ ਆਉਂਦਾ ਹੈਗਾ ਕੈਪਸੂਲ ਵੇਚ ਦਿੰਦੇ, ਠੀਕ ਹੈ।
ਉਹ ਮੰਡੀ ਹੈਗੇ ਇਹੋ ਜਿਹੇ ਬੰਦੇ ਯਾਰ ਆਪਣੇ ਫੋਨ ਆਪਣੇ ਨਾਲ ਚਲੋ ਆਪਾਂ ਨਾਂ ਹੀ ਲੈਣਾ ਚਾਹੁੰਦੇ ਬਥੇਰੇ ਬੰਦੇ, ਚਲੋ ਉਹਨਾਂ ਨੂੰ ਕਿਹੜਾ ਪਤਾ ਹੈ।
ਠੀਕ ਹੈ।
ਉਹਨਾਂ ਨੇ ਤਾਂ ਹਾਂ ਅਗਲੇ
ਫੋਨ ਲੈ ਲੈਂਦੇ ਜੇ 15-16 ਹਜ਼ਾਰ ਦਾ ਫੋਨ ਹੈ, 2000 ਚ ਰੱਖ ਲੈਂਦੇ ਆ।
ਹਸਪਤਾਲ ਹਸਪਤਾਲ 'ਚ ਵੇਚ ਗਿਆ।
ਮੇਰੇ ਸਾਹਮਣੇ ਇੱਕ ਬੰਦੇ ਨੇ ਨਾ ਬਈ 80,000 ਦਾ ਫੋਨ ਆਈਫੋਨ ਤੇ 12,000 ਚ ਰੱਖਿਆ 10,000 ਬੰਦਾ। ਮੇਰੇ ਸਾਹਮਣੇ 12,000 ਦੇਗਾ ਚਿੱਟੇ ਵਾਲਾ ਬੰਦਾ ਫੋਨ।
ਹਸਪਤਾਲ 'ਚ, ਹਸਪਤਾਲ 'ਚ ਕੈਪਸੂਲ 'ਚ,
ਦੇਖ ਲਾ।
12,000 ਦਾ ਫੋਨ ਦੇ ਗਿਆ, 80,000 ਵਾਲਾ ਫੋਨ 12,000 ਚ। ਬਾਪੂ ਸਾਲ ਦੀ ਗਾਰੰਟੀ ਬਈ ਸੀ ਉਹਦੀ।
ਹੂੰ ਹੂੰ ਹੂੰ।
ਇਹੋ ਜਿਹਾ ਬੰਦਾ ਖੱਚ ਹੋਆ ਜਿਹਨੇ ਲਿਆ ਭੈਣ ਚੋਦ।
ਹਸਪਤਾਲ 'ਚ ਦੇ ਕੇ
ਇਹ ਬਾਈ ਘਰ ਘੁਰ ਵਾਲੇ ਬੰਦੇ ਚੱਕ ਕੇ ਵੇਚ ਦਿੰਦੇ ਆ ਇਹਦਾ
ਅੱਠਵਾਂ ਹਿੱਸਾ ਹੀ ਹੋ ਗਿਆ 10,000 ਹੀ ਮੰਨੋ, ਅੱਠਵਾਂ ਹਿੱਸਾ ਹੀ ਹੋ ਗਿਆ।
ਬਾਈ ਯਾਰ ਖੜ ਜਾ ਆ ਇੱਕ ਮਿੰਟ,
ਹਸਪਤਾਲ 'ਚ ਬਈ ਆ ਸਰਕਾਰੀ ਹਸਪਤਾਲ ਜਾ ਕੇ ਕੈਪਸੂਲ ਬੰਦਾ ਦੇ ਕੇ ਜਾਂਦਾ, ਉਦੋਂ ਲੈਂਦੇ ਆ।
ਇੱਕ ਮਿੰਟ ਖੜ ਜਾ ਯਾਰ।
ਚੁੱਪ ਕਰ।
ਉਹ ਤਾਂ ਮਰੂ ਮੈਂ। ਉਹ ਕੋਈ ਨਾ ਬਦਨਾਮ ਕਰ, ਸਾਨੂੰ ਤਾਂ ਕੋਈ ਖੋਂਦਾ ਨਹੀਂ ਆ।
ਨਹੀਂ, ਵੇਚਣ ਆਉਂਦਾ ਹੀ ਲੈ ਲੈਂਦੇ ਉਹਦੇ ਮੁੱਲ ਬਸ।
ਚੁੱਪ ਕਰ ਜਾ। ਨਾ ਲੈ ਕੌਣ ਬੰਦਾ?
ਬੰਦੇ ਦਾ ਨਾਂ ਨਹੀਂ ਮੈਂ ਜਾਣਦਾ ਬਈ, ਉਹਦਾ ਵੇਚਣ ਆਉਂਦਾ, ਤੜਕੇ ਆਉਂਦਾ ਹੈਗਾ।
ਬੰਦਾ ਫੜਾ ਦੇ ਸਾਨੂੰ।
ਬੰਦਾ ਫੜਾ ਦੂੰਗਾ ਬੰਦਾ ਤੁਹਾਨੂੰ,
ਫੇਰ ਛੱਡਾਂਗੇ
ਗੱਲ ਬਾਈ ਪਤਾ ਕੀ
ਤੜਕੇ
ਜੇ ਬੰਦਾ
ਹੈ,
ਫੜਾ ਦੂੰਗਾ ਬੰਦਾ, ਤੜਕੇ ਫੜਾ ਦੂੰਗਾ ਤੁਹਾਨੂੰ।
ਫੜਾਏ ਕੱਲ ਨੂੰ।
ਤੂੰ ਚੀਜ਼ ਲੈ ਲੇਗਾ ਕਿਸੇ ਤੋਂ? ਮੈਂ ਤੈਨੂੰ ਬੁਲਟ ਵੇਚਾਂ, ਗੱਡੀ ਵੇਚਾਂ, ਫੋਨ ਵੇਚ ਲੈ ਲੇਗਾ?
ਨਹੀਂ ਨਾ ਨਹੀਂ ਨਾ।
ਬਾਈ ਸਾਰਾ ਉਹਨਾਂ ਨੂੰ ਪਤਾ ਹੁੰਦਾ ਹੈ, ਰਲੀ ਮਿਲੀ ਭੁਗਤ ਹੁੰਦੀ ਹੈ। ਦੁਕਾਨ ਵਾਲੇ ਫੋਨ ਕਿੰਨਾ, ਜੇ 15,000 20,000 ਦਾ ਫੋਨ ਕਿੰਨੇ ਚ ਰੱਖਦੇ ਆ ਉਹ?
ਦੁਕਾਨ ਵਾਲੇ ਤਾਂ ਡੱਬੇ ਬਿੱਲ ਤੋਂ ਬਿਨਾਂ ਵੀ ਰੱਖਦੇ ਨਹੀਂ।
ਰੱਖਦੇ ਕਿਉਂ ਨਹੀਂ? ਬਹੁਤ ਰੱਖਦੇ ਆ, ਬਹੁਤ ਰੱਖਦੇ ਆ।
ਨਹੀਂ ਰੱਖਦੇ, ਉਹ ਕਹਿੰਦੇ ਚੋਰੀ ਦਾ।
ਹੁਣ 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 ਬੰਦ ਕਰਤਾ ਹੋਊਗਾ, ਮੈਂ ਅੱਖੀ ਦੇਖਿਆ ਬੰਦੇ ਦਾ ਨਾਂ ਹੀ ਲੈਣਾ।
ਨਹੀਂ ਰਾਤ
ਹਾਂ, ਪਰ ਇੱਕ ਦੋ ਦੁਕਾਨਾਂ ਤੇ ਮੈਂ ਵੀ ਦਿੱਤਾ ਹੈਗਾ ਬਸ ਮੁੜ ਕੇ
ਬਾਈ ਮਾੜਾ ਫੋਨ ਨਹੀਂ ਰੱਖਦੇ ਉਹ ਆਈਫੋਨ ਨੂੰ ਤਾਂ, ਮਤਲਬ ਜੇ ਆਈਫੋਨ ਹੈ ਉਹ ਮਾਰ ਕੇ ਆਈਡੀ ਦੀ ਸੱਟ ਨਾਲ ਦੇ ਰੱਖ ਲੈਂਦੇ ਉਹ।
ਲੈ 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 ਲੈਂਦੇ।
ਰੱਖਦੇ ਆ ਯਾਰ। ਹਾਂ
ਆਪਾਂ ਤਾਂ ਉਹ ਵੀ ਨੀ ਲੈਂਦੇ ਚੰਗੇ ਭਲੇ ਬੰਦੇ ਤੋਂ।
ਆ ਯਾਰ ਫੜੋ, ਬਿਠਾਓ ਇਹਨੂੰ ਯਾਰ, ਮੈਂ ਇਹਦੀ ਵੀਡੀਓ ਵੀਡੀਓ ਕਰਦੇ ਬਣਾਉਂਦੇ ਆ ਕਰ।
ਚੱਲ
ਆ ਬਣਾ ਯਾਰ, ਥੋੜੇ ਵੀਡੀਓ ਬਣਾ ਯਾਰ।
ਬੈਠਾ ਦੇ
ਉੱਥੇ ਬੈਠ ਥੱਲੇ,
ਐ ਬਹਿ ਗਿਆ, ਥੱਲੇ ਬੈਠਾ,
ਥੱਲੇ ਬੈਠ ਤੇ ਭੈਣ ਚੋ।
ਕੋਈ ਇੱਥੇ ਭਾਲੋ ਯਾਰ।
ਦੱਸ
ਐ ਬਹਿ ਗਿਆ ਜਿਵੇਂ ਆਉਂਦਾ ਸੀ ਰਿਸ਼ਤੇਦਾਰੀ ਚ ਆਉਂਦਾ।
ਐ ਇੱਥੇ ਮੋਟਰ ਤੇ ਤੂੰ ਜੇ ਮੋਟਰ ਤੇ ਕੋਈ ਨੁਕਸਾਨ ਹੁੰਦਾ ਫਿਰ ਕੌਣ ਜ਼ਿੰਮੇਦਾਰ ਸੀਗਾ?
ਬਈ ਕੋਈ ਨਹੀਂ ਹੁੰਦੇ, ਮੈਂ ਤਾਂ ਇਕੱਲਾ ਬਾਪੂ ਨੂੰ ਦਿੱਤਾ।
ਇਹਦਾ ਕੀ ਫਾਇਰ ਮਾਰੂ, ਫਾਇਰ ਮਾਰੂ
ਹਾਂ ਬਾਈ ਪਤਾ ਹੀ ਨਹੀਂ ਕੀ ਪਤਾ ਅਗਲੇ ਕੋਲ ਹੋਵੇ ਯਾਰ, ਕਿ ਆਪਾਂ ਨੂੰ ਤਾਂ ਡਰ ਹੁੰਦਾ ਹੀ ਹੈ।
ਕੀ ਹੈ ਤੇਰੇ ਕੋਲ? ਫਾਇਰ ਮਾਰ
ਮੂੰਹ ਬੰਨਿਆ ਸੀਗਾ, ਆਪਾਂ ਨੂੰ ਕਿਹੜਾ ਪਤਾ ਯਾਰ ਕੌਣ ਹੈ ਬੰਦਾ।
ਕੋਈ ਪਤਾ ਨਹੀਂ,
ਦੱਸ ਹੁਣ ਬੋਲਦਾ ਨਹੀਂ।
ਬਾਈ
ਬੋਲਦਾ ਨਹੀਂ।
ਇਹਦਾ ਕੀ ਫਾਇਰ ਮਾਰੂ?
ਗਲਤੀ ਹੋ ਗਈ ਯਾਰ, ਗਲਤੀ ਹੋ ਗਈ ਬਸ ਯਾਰ। ਵੀਡੀਓ ਕਾਹਤੋਂ ਬਣਾਈ ਜਾਂਦਾ ਹੈਗਾ ਬਈ ਯਾਰ? ਗਲਤੀ ਹੋ ਗਈ ਬਸ, ਗਲਤੀ ਹੋ ਗਈ ਬਸ, ਅੱਗੇ ਤੋਂ ਕਰਦਾ ਨਹੀਂ।
ਵੀਡੀਓ ਨਾ ਬਣਾਵੇ, ਹੋਰ ਕੀ ਕਰੇ?
ਅੱਗੇ ਤੋਂ ਜੇ ਕੋਈ ਗਲਤੀ ਕਰੂੰਗਾ।
ਬੰਦਿਆਂ ਦੇ ਨਾਲ ਹੈ, ਬੰਦਿਆਂ ਦੇ ਨਾਲ ਹੈ। ਕਿਹੜੇ ਕਿਹੜੇ ਆ?
ਬੰਦਾ ਵੀ ਮੈਂ ਕਿਹਦੇ ਨਾਲ ਲਵਾਂਗਾ? ਲੱਭੂ ਆ, ਰਾਂਝਾ, ਦੀਪਾ ਹੈਗਾ, ਕੁਲਜੀਤ ਆ,
ਹਾਂ, ਪੂਰਾ ਖੜਿਆ ਸਰੀਰ ਹੈ ਨਾ। ਅਬੂ ਮਾਰਦਾ ਕਿੱਥੇ ਦੋ ਤਿੰਨ ਯਾਰ, ਖੜਾ ਬੈਠਾ ਯਾਰ।
ਉਹ ਚੱਲ ਬਸ ਹੁਣ ਨਾ ਮਾਰੀ, ਚੱਲ ਬਸ।
ਉਹ ਨਹੀਂ ਯਾਰ।
ਉਹ ਬਸ ਬਹੁਤ ਹੋ ਗਈ।
ਕੁਲਜੀਤ,
ਚੱਲ ਬਸ ਕਰ ਹੁਣ।
ਹੂੰ, ਬਸ ਰਹਿਣ
ਬਹੁਤ
ਸ਼ੰਮਾ।
ਕਈਆਂ ਤਾਂ ਉਹੀ ਨਾਂ ਰੱਖੀ ਨਾ ਕਈਆਂ ਤਾਂ।
ਚੱਲ ਤੂੰ ਹੀ ਰੱਖੀ ਜਾਂਦਾ, ਕੀ ਪਤਾ ਸਹੀ ਬੰਦੇ ਹੀ ਨਾ ਲਈ ਜਾਵੇ।
ਹਾਂ ਹਾਂ, ਕੱਲ ਨੂੰ ਭਰਾਵਾ ਬੂਟਾ ਦੇ ਕੇਸਰ ਨਾ ਕਹਿੰਦੀ ਕਿਤੇ ਕਿ ਨਹੀਂ
ਫਿਰ ਖਿਲਾਫ ਕਰ ਦੂੰਗਾ, ਫਿਰ ਖਿਲਾਫ ਕਰਾਓਗੇ ਉਹਨਾਂ ਨੂੰ।
ਆ ਕਿਤੇ ਤੂੰ ਸਾਡਾ ਨਾਂ ਲੈ ਲਿਓ ਹੀ ਖਾਮ ਖਾ।
ਸਾਡੇ ਨਾਲ ਜੇ ਕਿਤੇ ਭੈਣ ਚੋਦ ਤੇਰਾ ਪਤਾ ਹੀ ਨਹੀਂਗਾ। ਨਸ਼ੇ ਦਾ ਕੌਣ ਸਕਾ ਹੁੰਦਾ ਯਾਰ?
ਸਹੀ ਗੱਲ ਹੈ।
ਕੋਈ ਨਹੀਂ ਬਈ ਨਾ।
ਹੈ ਉਹਦਾ ਚੱਲ ਬਾਈ ਤੂੰ ਆ ਗਿਆ ਤੂੰ ਬਾਈ, ਤੈਨੂੰ ਪਤਾ ਕਿਵੇਂ ਲੱਗਿਆ ਇਧਰੋਂ?
ਅਸੀਂ ਤਾਂ ਆਈ ਜਾਂਦੇ ਬਈ, ਮੈਂ ਤੇ ਖੁਸ਼ੀ।
ਹਾਂ
ਇਹ ਕਹਿੰਦਾ ਕਿ ਬਈ, ਕਹਿੰਦਾ ਬੁੜਾ ਰੌਲਾ ਪਾਈ ਜਾਂਦਾ।
ਮੈਂ ਲੜਕਾ ਮਾਰਿਆ, ਮੈਂ ਕਿਹਾ ਆ ਜੇ ਕੋਈ ਨੇੜੇ ਹੈਗਾ ਤਾਂ।
ਹੂੰ
ਇਹ ਇੰਨੇ ਚ ਖੜਾ ਕੇ ਮੋਟਰਸਾਈਕਲ ਆ ਗਿਆ, ਮੈਂ ਇਹਨੂੰ ਫੜ ਲਿਆ।
ਹਾਂ।
ਤੇ ਨਹੀਂ ਸੱਟ ਮਰਵਾ।
ਮੈਂ ਤਾਂ ਭਰਾ ਵੈਸੇ ਵੀਡੀਓ ਬਣਾਉਣ ਆਇਆ ਸੀ ਇੱਥੇ, ਕਿਸੇ ਦਾ ਨਾ ਕੋਈ ਝੋਨੇ 'ਚ ਦਵਾਈ ਦਵਾਈ ਪਾ ਗਿਆ ਯਾਰ।
ਅੱਛਾ।
ਉਹ ਕਹਿੰਦਾ ਬਾਈ ਖੇਤ ਆ, ਕਹਿੰਦਾ ਸਾਡੀ ਕੋਈ ਝੋਨੇ ਦੀ ਦਵਾਈ ਦਵਾਈ ਪਾ ਗਿਆ ਬਾਈ, ਕਹਿੰਦਾ ਸਾਡੀ ਵੀਡੀਓ ਬਣਾ, ਕਿੰਨੇ ਪੈਸੇ ਲਏਗਾ?
ਉਹਦਾ ਬਾਈ।
ਮੈਂ ਕਿਹਾ ਯਾਰ ਪੈਸੇ ਕੀ ਲੈਣੇ, ਜਦੋਂ ਥੋੜਾ ਨੁਕਸਾਨ ਹੋ ਗਿਆ।
ਹਾਂ।
ਮੈਨੂੰ ਵੀ ਖੁਸ਼ੀ ਨੇ ਫੋਨ ਲਾਇਆ, ਕਹਿੰਦਾ ਅੰਕਲ ਸਾਡੇ ਨਾ ਯਾਰ ਦੁਕਾਨ ਤੇ ਇੱਧਰ ਆਪਣਾ ਜਿਹੜਾ ਉਹ ਨੀਗਾ ਸ਼ਿੰਦੇ ਦੀ ਦੁਕਾਨ, ਉਹਦੇ ਨਾਲ ਗਵੰਡੀ ਜਿਹੜਾ ਮੁੰਡਾ ਹਰਜੀਤ, ਉਹਦੇ ਝੋਨੇ 'ਚ ਕੋਈ ਨਾ ਦਵਾਈ ਪਾ ਗਿਆ ਯਾਰ ਕੱਖਾਂ ਵਾਲੀ, ਕੋਈ ਸ਼ਰੀਕੇ ਕਬੀਲੇ ਵਾਲਾ ਪਾ ਗਿਆ ਹੋਊਗਾ।
ਹੂੰ ਹੂੰ
ਕਹਿੰਦਾ ਬਾਈ ਯਾਰ ਲੈ ਲਈ 5-7 ਹਜ਼ਾਰ ਰੁਪਏ, ਵੀਡੀਓ ਪਾ ਦੇ।
ਬਾਈ ਲੋਕ ਪੀ
ਮੈਂ ਕਿਹਾ ਵੀ ਪੈਸੇ ਕਾਹਤੋਂ ਲੈਣੇ ਆਪਾਂ ਯਾਰ, ਮੈਂ ਤਾਂ ਉਹਨਾਂ ਦੀ ਵੀਡੀਓ ਬਣਾਉਣ ਆਇਆ ਸੀਗਾ।
ਹੂੰ।
ਉਹਨਾਂ ਦੀ ਵੀਡੀਓ ਵਿਚਾਰਿਆਂ ਦੇ ਵਿੱਚ ਕਿ ਵਿੱਚ ਆਹ ਕੰਮ ਹੋ ਜੂਗਾ ਯਾਰ।
ਇਹਦਾ ਹੁਣ ਟਾਈਮ ਨਹੀਂ ਰਿਹਾ ਬਾਈ ਇਕੱਲੇ ਤੇ ਇਕੱਲੇ ਦਾ ਆਉਣ ਦਾ।
ਹਾਂ।
ਇਕੱਲਾ ਬੰਦਾ ਕੀ ਖੇਤ ਆ ਜੀ?
ਲੈ ਹੁਣ ਰੱਖੜੀ ਨੂੰ ਮੂੰਹ ਨਾ ਖੋਲੀ ਜਾਂਦਾ, ਦੱਸ ਯਾਰ ਕੀ ਹੈ ਬੰਦੇ ਨੂੰ ਇਹ, ਦੱਸ ਯਾਰ।
ਬੰਦਾ ਯਾਰ ਬਈ ਯਾਰ ਖੋਲਦਾ ਕਿੱਥੋਂ ਆ?
ਦੱਸ ਯਾਰ
ਇਹ ਕਿਹਨੇ ਬੰਨੀ ਆ ਓਏ?
ਮੇਰੀ ਭੈਣ ਨੇ ਬੰਨੀ ਆ, ਹੋਰ ਕਿਹਨੇ ਬੰਨੀ ਆ?
ਕਿਹਨੇ ਬੰਨੀ ਆ ਇਹ?
ਕੀ ਭੈਣ ਦੀ ਕਦਰ ਕਰਦਾ ਇਹ ਦੇਖ ਲੈ।
ਦੱਸ।
ਉਹਨੂੰ ਕਿੰਨੇ ਉਹ ਪੈਸੇ ਦਿੱਤੇ ਬਣਾਈ ਦੇ ਫਿਰ?
ਉਹਨੂੰ
ਲੈ ਕੇ ਆਇਆ ਹੋਊਗਾ, ਲੈ ਕੇ ਆਇਆ ਹੋਊਗਾ ਤੇ ਆਇਆ?
500 ਰੁਪਏ ਦਿੱਤਾ ਉਹਨੂੰ ਮੈਂ ਭੈਣ ਨੂੰ।
ਕਿਹਨੂੰ?
ਲੈਤਾ ਹੋਗਾ।
ਕੁੜੀ ਤੋਂ ਲੈਤੇ ਹੋਣਗੇ ਤੂੰ,
ਉਹ ਲੱਤੇ ਲੈ ਕੇ ਆਇਆ।
ਇੱਥੇ ਨਾ ਕਿ ਗੱਲ ਤੇ ਮਰੀ ਜਾਂਦੇ ਹੋ ਤੁਸੀਂ ਐਵੇਂ ਆਪਦੀ ਗੱਲ।
ਲੈਤੇ ਹੋਣਗੇ। ਆਪਦੀਆਂ ਮਰੀ ਜਾਂਦੇ, ਤੈਨੂੰ ਕੁੱਟਿਆ ਨਹੀਂ ਨਾ ਸੀ।
ਕੁੱਟ ਲਓ, ਮਾਰ ਦਿਓ ਫਿਰ।
ਲੈ
ਫੜ ਗੱਲ ਤਾਂ ਯਾਰ, ਆ ਬੋਲਦਾ ਆ,
ਮੂਹਰਾ ਹੈ।
ਇਹਨੂੰ ਬੰਨੋ।
ਖੜਾ ਖੜਾ ਕਰ, ਖੜਾ ਕਰ ਇਹਨੂੰ, ਖੜਾ ਖੜਾ ਖੜਾ, ਬੋਲਦਾ ਓਏ, ਐ ਬੋਲਦਾ।
ਗੱਲ ਕਿਉਂ ਖੜਾ। ਹੁਣ ਦੱਸ, ਮਾਰ ਕੇ ਤੈਨੂੰ ਕਰ ਮੂੰਹ ਤੇਰਾ।
ਮਾਰ ਦਿਓ, ਮਾਰ ਦਿਓ, ਮਾਰ ਦਿਓ।
ਮਾਰ ਦਿਓ ਇਹਦਾ ਮਾਰ ਕੀ ਕਰੇਗਾ ਸਿਰ ਪਏ, ਇਹਨੂੰ ਸੁਰਤ ਹੀ ਨਹੀਂ ਬਾਈ।
ਜਮਾਂ ਯਾਰ ਅੰਨਾ ਹੀ ਫਿਰਦਾ ਯਾਰ, ਅੰਡੇ ਹੋਇਆ ਫਿਰਦਾ ਕੰਜਰ ਦਾ, ਜਮਾਂ ਹੀ ਸੱਟ ਹੋਇਆ ਫਿਰਦਾ ਯਾਰ।
ਕੀ ਲੈ ਮਾਰ ਦਿਓ ਇਹਦੇ ਕੋਲ।
ਇਹਨੂੰ ਫਿਰ ਐ ਕਰੋ, ਪੁਲਿਸ ਨੂੰ ਚੁਕਾਓ ਯਾਰ, ਗੱਲ ਮੁੱਕੀ।
ਜਗਾ ਦਿਓ ਯਾਰ,
ਬਾਈ ਯਾਰ ਪਤਾ ਕੀ ਹੈ ਬਾਈ,
ਕਰ ਫੋਨ।
ਜਗਾ ਦਿਓ।
ਨਸ਼ਾ ਕਿੱਥੋਂ ਆਉਂਦਾ ਬਾਈ ਯਾਰ, ਇਹ ਮੈਨੂੰ ਸਮਝ ਨਹੀਂ ਆਉਂਦੀ ਯਾਰ। ਮੌਤਾਂ ਕਿੰਨੀਆਂ ਹੋ ਜਾਂਦੀਆਂ ਬਾਈ ਯਾਰ, ਕਿਸੇ ਥੋੜੀ ਜਿਹੀ ਰਸਤੇ 'ਚ ਵੀ ਮੌਤ ਹੋਈ ਹੈ ਬਾਈ ਯਾਰ।
ਹੋਈ ਹੈ ਬਾਈ।
ਦੱਸੀ ਮਾੜਾ ਜਿਹਾ ਯਾਰ ਬਾਈ, ਸੱਚ ਕੀ ਹੈ ਯਾਰ?
ਸਾਡੇ ਬਾਈ ਮਰੀ ਜਾਂਦਾ ਚਿੱਟਾ ਖਾ ਖਾ ਕੇ,
ਕਰਦੇ ਯਾਰ ਬਾਪੂ ਯਾਰ।
ਗੱਲ ਸੁਣਾ ਉਹਦੀ, ਗੱਲ ਸੁਣ ਪਹਿਲਾਂ ਧਿਆਨ ਨਾਲ।
ਚਿੱਟਾ ਟੀਕੇ ਸਭ ਕੁਝ ਚੱਲਦਾ।
ਨਹੀਂ ਬਈ, ਟੀਕਾ
ਇਹਦਾ ਕੀ ਪਤਾ ਕੀ ਖਾਦਾ।
ਬਾਈ ਦੀ ਗੱਲ ਸੁਣ ਲੈ ਪਹਿਲਾਂ ਧਿਆਨ ਨਾਲ, ਜ਼ਿੰਦਗੀ ਬਣ ਤੇ ਖੁਦ ਤੇਰੀ ਜ਼ਿੰਦਗੀ ਬਦਲ ਜੇ।
ਟੀਕੇ ਟੂਕੇ ਤਾਂ ਨਹੀਂ ਬਈ ਲਾਉਂਦਾ ਮੈਂ
ਸੁਣ ਤਾਂ ਲੈ ਗੱਲ ਉਹਦੀ ਯਾਰ।
ਸਾਡੇ ਬੰਦਰਾ ਕਾਰ ਇਸ ਮਰਗਾ ਹੋ ਗਈਆਂ ਪਿੰਡ
ਹੂੰ
ਬਾਪੂ ਜੀ।
ਦੇ ਵਿੱਚ, ਠੀਕ ਆ
ਹੂੰ ਆਪਦੀ ਵਾਲੀ ਗੱਲ ਦੱਸ ਬਾਈ, ਸੱਚੀ ਗੱਲ ਦੱਸ ਯਾਰ।
ਬਾਈ? ਸੱਚੀ ਦੱਸੀ, ਸਾਡਾ ਆਪਦਾ ਬੰਦਾ ਮਰਿਆ ਯਾਰ, ਚਾਚੇ ਤਾਇਆਂ ਚ।
ਫੇਰ ਯਾਰ, ਫੇਰ ਯਾਰ
ਹੋਰ ਦੱਸ ਪਤੰਦਰਾ, ਅਸੀਂ ਤਾਂ ਆਹੀ ਮੰਨਦੇ ਵੀ ਕਿਉਂ ਖਾਂਦੇ ਹੋ, ਕਿਉਂ ਮਰਦੇ ਹੋ।
ਹੁਣ ਕਰੇਗਾ ਨਸ਼ਾ? ਬਾਈ ਤੋਂ ਮਾਫੀ ਮੰਗ ਲੈ, ਕਹਿੰਦਾ ਵਧੀਆ ਰਹੇਗਾ, ਨਿੱਕੇ ਨਿੱਕੇ ਜਵਾਕ ਆ ਓਏ।
ਨਹੀਂ ਕਰਦਾ ਮੈਂ ਬਈ। ਬਾਪੂ, ਗਲਤੀ ਹੋ ਗਈ ਬਸ।
ਆ ਬਾਂਹ ਦਿਖਾਈ ਬਾ।
ਇਦੋਂ ਬਾਅਦ ਨਹੀਂ
ਲੈ।
ਤੇਰੇ ਕਿੰਨੇ ਬੱਚੇ ਆ ਆਪਦੇ?
ਨਹੀਂ,
ਨਹੀਂ ਖਾ ਟੀਕਾ ਟੂਕਾ ਤਾਂ ਨਹੀਂ ਲੱਗੇ।
ਕਿੰਨੇ ਬੱਚੇ ਤੇਰੇ?
ਮੈਂ ਵੀ ਕੁਆਰਾ ਬਈ, ਕੁਆਰਾ।
ਹੈ? ਕੁਆਰਾ ਹੈ ਜੀ।
ਹਾਂ।
ਇਹਨੂੰ ਕਰੂ ਵੀ ਕਿਹੜਾ ਯਾਰ।
ਤੇ ਵਿਆਹ ਤਾਂ ਕਰਨਾ ਹੀ ਹੈ, ਰਸਤਾ ਤਾਂ ਕਰਾਉਣਾ ਹੀ ਹੈ।
ਹਾਂ, ਵਿਆਹ ਕਰਾਉਂਗਾ, ਵਧੀਆ ਸੋਹਣੀ ਕੁੜੀ ਨਾਲ ਕਰਾਉਂਗਾ।
ਹਾਂ
ਹਾਂ, ਵਹਾਂ ਤੂੰ ਤਾਂ ਸੋਹਣਾ ਹੋਇਆ ਖੜਾ ਹੈ,
ਲੈ।
ਬਹੁਤ ਸੋਹਣਾ।
ਜਿਹੜੇ ਹਿਸਾਬ ਨਾਲ ਤੇਰੀ ਬੂਥੀ ਹੈ, ਤੇਰੀ ਸ਼ਕਲ ਹੈ।
ਹਾਂ, ਤੈਨੂੰ ਕਰੂ ਕੋਈ ਸੋਹਣੀ ਕੁੜੀ ਦਾ।
ਹਾਂ ਉਹ ਬਾਈ ਪਤਾ ਕੀ ਆ, ਆਪਾਂ ਮਰਿਆ ਸੱਪ ਕੀ ਪਾਉਣਾ, ਨੂੰ ਭੇਜ ਯਾਰ,
ਕੋਈ ਨਹੀਂ ਨਾ ਉਹ ਵੀ ਕੰਮ
ਇਹਨੂੰ ਬਾਈ ਤੂੰ ਆਇਆ ਕਰ ਬਾਪੂ, ਇਹਨੂੰ ਜਾ
ਜਾ ਯਾਰ, ਜਾ ਯਾਰ।
ਫੜਾ ਦੇ।
ਆ ਜਾ ਕੇ ਤੇਰਾ ਰੁਮਾਲ ਤੇ ਤੂੰ ਜਾ ਪਾਣੀ ਪੂਣੀ ਪੀਣਾ।
ਓਏ ਇਹਦਾ ਰੁਮਾਲ। ਚੱਲ ਓਏ, ਇੱਥੇ ਕਿ ਫਿਰ ਡਿੱਗ ਡੁੱਗ ਗਿਆ, ਕੁਝ ਹੋ ਗਿਆ
ਚੱਲ ਚੱਲ,
ਓਏ ਨਹੀਂ
ਆਪਣੀ
ਜੇ ਇਦੂ ਬਾਅਦ ਇੱਧਰ
ਕੁਛ
ਜ਼ਿੰਮੇਵਾਰੀ ਨਹੀਂ।
ਉਹ ਉੱਥੇ ਉੱਥੇ ਇੱਧਰ ਇੱਧਰ
ਹੁੰਦਾ ਯਾਰ।
ਇੱਧਰ ਮਿਲ ਗਿਆ ਨਾ, ਉਰੇ ਆ।
ਇੱਧਰ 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 ਉੱਥੇ
ਹਾਂ ਹਾਂ ਬਾਪੂ ਯਾਰ, ਐਵੇਂ ਡੰਡਾ ਯਾਰ,
ਜੇ ਇਦੂ ਬਾਅਦ ਮਿਲ ਗਿਆ ਇੱਥੇ ਫਿਰ ਤੈਨੂੰ ਛਾਂਗਾਂਗੇ।
ਉੱਥੇ ਉੱਥੇ ਚੱਲ, ਉੱਥੇ ਚੱਲ।
ਚੱਕੀ ਬੈਠਾ ਯਾਰ, ਮਾਰੀ
ਇੱਥੇ ਖੜ,
ਡੰਡਾ।
ਨਾ ਤੂੰ ਯਾਰ।
ਖੜ ਇੱਥੇ।
ਗਾਹਾਂ ਤੋਂ ਇਹ ਕੰਮ ਕਰੇਗਾ?
ਨਹੀਂ ਬਈ।
ਪੱਕੀ ਗੱਲ ਹੈ?
ਪੱਕੀ ਗੱਲ ਆ।
ਹੁਣ ਆਹ ਗੋਲੀਆਂ ਗਾਲੀਆਂ ਖਾਏਗਾ?
ਨਹੀਂ ਖਾਂਦਾ ਬਈ।
ਕੰਨਾਂ ਨੂੰ ਹੱਥ ਲਾ।
ਲੈ ਬਈ।
ਕਿ ਕੀ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਜਿਹੜੇ ਲੋਕ ਨਸ਼ਾ ਕਰਦੇ ਆ?
ਮੈਸੇਜ ਦੇਣਾ ਚਾਹੁੰਦਾ ਬਈ, ਗਲਤੀ ਨਾ ਕਰੋ, ਚੋਰੀ ਚੱਪਾ ਨਾ ਕਰੋ, ਨਸ਼ੇ ਨਾ ਕਰੋ। ਠੀਕ ਆ, ਆਪਦੇ ਪਰਿਵਾਰ ਦਾ ਖਿਆਲ ਰੱਖੋ।
ਜੇ ਬਾਪੂ ਮਰ ਜਾਂਦਾ ਤੈਨੂੰ ਕੀ ਹੋਣਾ ਸੀਗਾ?
ਮੈਨੂੰ ਸਜ਼ਾ ਹੋਣੀ ਸੀ ਬਈ।
ਕਿੰਨੇ ਸਾਲੀ?
ਪਤਾ ਨਹੀਂ ਕਿੰਨੇ ਸਾਲ ਹੋਣੀ।
ਉਮਰ ਕੈਦ ਸੀ ਪਤਾ ਤੈਨੂੰ?
ਇਹ ਤਾਂ ਜੱਜ ਤੇ ਡਿਪੈਂਡ ਕਰਦਾ।
ਜੱਜ ਨੇ ਕੀ ਉਮਰ ਕੈਦ ਕਰਤੀ ਹੁਣ ਸਰਕਾਰ ਨੇ।
ਉਮਰ ਕੈਦ ਹੋ ਜਾਣੀ ਸੀ ਬਈ।
ਹੁਣ ਦਿਨ ਰਾਤ ਵਾਲਾ ਕੰਮ ਗਿਆ।
ਠੀਕ ਬਈ।
ਠੀਕ ਹੈ।
ਅੱਗੇ ਤੋਂ ਨਹੀਂ ਆਪਾਂ ਗਲਤੀ ਕਰਦੇ।
ਬਾਕੀ ਫੌਜ ਚ ਇਹ ਬੰਦੇ ਦੀ ਸੁਣਵਾਈ ਬਹੁਤ ਹੋਣੀ ਸੀ ਇਹਦੀ।
ਹਾਂ, ਆਪਾਂ ਅੱਗੇ ਤੋਂ ਗਲਤੀ ਨਹੀਂ ਕਰਦੇ।
ਸੋ ਬਾਈ, ਅਸੀਂ ਵੀਡੀਓ ਬਣਾਈ ਸੀ ਮੈਸੇਜ ਲਈ ਤੇ ਸਾਡੀ ਵੀਡੀਓ ਕਿਵੇਂ ਲੱਗੀ? ਪੰਜਾਬ ਦੇ ਵਿੱਚ ਚਿੱਟਾ ਬਹੁਤ ਜ਼ਿਆਦਾ ਹੈ, ਅਸੀਂ ਚਿੱਟੇ ਦੀ ਵੀਡੀਓ ਬਣਾਉਂਦੇ ਆ। ਸਾਡੀ ਜਿਹੜੀ ਸਮਾਜ ਨੂੰ ਇਹੀ ਦੇਣ ਹੈ ਜਾਂ ਸਮਾਜ ਨੂੰ ਮੈਸੇਜ ਹੈ ਵੀ ਬਾਈ ਇਹ ਨਸ਼ੇ ਤੇ ਬਸ ਛੇਤੀ ਤੋਂ ਛੇਤੀ ਹਾਂ, ਇਹਨੂੰ ਬਾਈ ਖਤਮ ਕੀਤਾ ਜਾਵੇ।
ਕੰਟਰੋਲ ਕਰਿਆ ਜਾਵੇ।
ਦੇਖੋ, ਅਸੀਂ ਕਿਸੇ ਤੋਂ ਕੁਝ ਲੈਣਾ ਨਹੀਂ, ਅਸੀਂ ਕੋਈ ਗਲਤ ਗੰਦ ਨਹੀਂ ਪਾਉਂਦੇ ਸਾਡੀ ਵੀਡੀਓ 'ਚ। ਤੁਸੀਂ ਕਦੇ ਵੀ ਇੱਕ ਵਾਰੀ ਦੱਸ ਦਿਓ ਇਹਨਾਂ ਨੇ ਕੋਈ ਕੁੜੀਆਂ ਨੂੰ ਗਲਤ ਬੋਲਿਆ ਜਾਂ ਲੋਕਾਂ ਵਾਂਗੂ ਲੱਚਰਤਾ ਫੈਲਾਉਂਦੇ ਆ। ਲੱਚਰਤਾ ਫੈਲਾਉਣ ਵਾਲੇ ਬੰਦਿਆਂ ਤੇ ਬਾਈ ਤੁਸੀਂ ਆਪਦੀ ਕਾਰਵਾਈ ਕਰੋ। ਜੇ ਅਸੀਂ ਗਲਤ ਹੈ ਸਾਡੀ ਵੀਡੀਓ ਤੇ ਸਾਨੂੰ ਜੋ ਮਰਜ਼ੀ ਕਰੋ, ਠੀਕ ਹੈ ਨਾ?
ਹਾਂਜੀ।
ਭਗਵੰਤ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਮੇਰੀ ਜਲਦੀ ਤੋਂ ਜਲਦੀ ਇਹ ਵੀਡੀਓ ਭਗਵੰਤ ਮਾਨ ਸਾਹਿਬ ਤੱਕ ਪਹੁੰਚਣ ਕੀਤੀ ਜਾਵੇ, ਵੀ ਜਿੰਨੀ ਵੀ ਜਲਦੀ ਹੋ ਸਕਦਾ ਉਨੀ ਜਲਦੀ ਚਿੱਟਾ ਖਤਮ ਕਰ ਦੇ। 100 ਦੇ ਵਿੱਚੋਂ 50% ਤਾਂ ਚਿੱਟਾ ਖਤਮ ਹੋ ਗਿਆ,
ਉਹ ਕਰ ਵੀ ਰਹੇ ਹੈ।
ਬਹੁਤ ਹੋਈ ਜਾਂਦਾ।
50% ਖਤਮ ਹੋ ਗਿਆ। ਭਗਵੰਤ ਮਾਨ, ਤੁਹਾਡਾ ਧੰਨਵਾਦ ਕਰਦੇ ਅਸੀਂ।
ਨਹੀਂ, ਬਹੁਤ ਸਖਤ
ਬਹੁਤ
ਤੇ ਬਹੁਤ ਜਲਦੀ ਤੋਂ
ਹੋਈ।
ਫਰਕ ਪਿਆ ਬਾਈ,
ਬਹੁਤ।
ਜਲਦੀ ਇਹ ਵੀ ਖਤਮ ਕਰੋ।
ਅਸੀਂ ਹੋਰ ਸਰਕਾਰਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ।
ਬਹੁਤ ਜ਼ਿਆਦਾ ਫਰਕ ਹੈ, ਜਦੋਂ ਦੀ ਭਗਵੰਤ ਮਾਨ ਸਾਹਿਬ ਨੇ ਸਰਕਾਰ ਆਈ ਆ, ਚਿੱਟਾ ਖਤਮ ਕਰਤਾ।
ਸੋ ਬਾਈ, ਇਹ ਸਾਡਾ ਭਰਾ ਹੈ, ਸਾਰੇ ਆਰਟਿਸਟ ਹੈ। ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।